ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਇੱਕ ਤੁਹਾਡੇ ਨਾਲ ਆਪਾਂ ਕੱਪੜੇ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਇਹ ਵੀ ਅੱਜ ਆਪਾਂ ਨੇ ਕੱਪੜੇ ਦੇਣੇ ਸੀਗੇ। ਅੱਜ ਉਹਨਾਂ ਨੇ ਜਿਹੜਾ ਹੈਗਾ ਪ੍ਰੋਗਰਾਮ ਹੈਗਾ ਜਾਗੋ ਦਾ, ਵਿਆਹ ਦੇ ਕੱਪੜੇ ਆ ਜਾਗੋ ਦੇ, ਤੇ ਕੁਝ ਸੂਟ ਉਹਨਾਂ ਦੇ ਚਲੇ ਗਏ, ਕੁਛ ਇਹ ਰਹਿੰਦੇ ਸੀਗੇ ਆਪਣੇ ਕੋਲੇ ਕੱਪੜੇ, ਤੇ ਕੁਛ ਪਹਿਲਾਂ ਚਲੇ ਗਏ ਹਨਾ। ਕਾਫੀ ਸੂਟ ਸੀਗੇ ਸਾਡੇ ਕੋਲ ਉਹਨਾਂ ਦੇ ਬਣਨ ਲਈ ਆਏ ਹੋਏ, ਤੇ ਜਿਹੜੇ ਅੱਜ ਜਾਗੋ ਵਾਲੇ ਕੱਪੜੇ ਨੇ ਉਹ ਜਾ ਰਹੇ ਨੇ। ਹਜੇ ਉਹਨਾਂ ਦੇ ਕੱਪੜੇ ਹੋਰ ਵੀ ਪਏ ਆ ਆਪਣੇ ਕੋਲੇ ਬਣਾਉਣ ਵਾਸਤੇ। ਤੇ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Kakkarwal Chowk, Barnala road ਦੇ ਉੱਪਰ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਤੇ ਸਲੂਨ ਹੈ ਜੀ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਸੰਡੇ ਜਿਹੜਾ ਹੈਗਾ ਆਪਾਂ ਘਰ ਹੁੰਦੇ ਹਾਂ। ਜੇ ਕੋਈ ਜ਼ਿਆਦਾ ਹੈ ਨਾ ਹੁੰਦਾ ਕੋਈ ਕਸਟਮਰ ਆਉਣਾ ਜ਼ਰੂਰੀ, ਤਾਂ ਅਸੀਂ ਵਿੱਚ ਦੀ ਘੰਟਾ ਘੜੀ ਜਿਵੇਂ ਚਲੇ ਵੀ ਜਾਂਦੇ ਹਾਂ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਸਟੂਡੈਂਟਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਜੀ, ਸਿਲਾਈ ਦੀ ਵੀ ਅਤੇ ਬਿਊਟੀਸ਼ਨ ਦੇ ਕੋਰਸ ਵੀ। ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਕਰ ਰਹੇ ਆ। ਚਲੋ ਜੀ, ਆਪਾਂ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਵੀਡੀਓ। ਲਓ ਜੀ, ਪਹਿਲਾ ਸੂਟ ਆਪਣਾ ਹੈਗਾ ਆ ਇਹ ਵਾਲਾ, ਸ਼ਿਮਰ ਦਾ ਸੂਟ ਹੈਗਾ, ਹੈਂਡ ਵਰਕ ਦੇ ਸੂਟ ਹੈਗੇ ਆ, ਜਿੱਦਾਂ ਵਿਆਹ ਵਾਲੇ ਹਨਾ, ਆਪਾਂ ਨੂੰ ਪਤਾ ਹੀ ਹੁੰਦਾ ਆ। ਹੈਂਡ ਵਰਕ ਦਾ ਸੂਟ ਹੈ, ਪਿਓਰ ਦੀ ਸਲਵਾਰ ਹੈ, ਸਿਮਰ ਦਾ ਕਮੀਜ਼ ਹੈ। ਇਹਦੇ ਵਿੱਚ ਆਪਾਂ ਨੇ ਟਾਪਟਾ ਲਗਾਇਆ ਹੋਇਆ ਹੈ, ਸ਼ਰਟ ਦੇ ਵਿੱਚ ਟਾਪਟਾ ਲਗਾਇਆ ਹੋਇਆ, ਬਾਟਮ ਦੇ ਵਿੱਚ ਜਿਹੜੀ ਸਿੰਪਲ ਕਾਟਨ ਦੀ ਲਾਈਨਿੰਗ ਲੱਗੀ ਹੈ। ਚਾਕਾਂ ਤੇ ਜਿਹੜੀ ਹੈਗੀ ਦੇਖੋ ਆਪਾਂ ਨੇ ਪਾਈਪਿੰਗ ਕੱਢੀ ਹੈ, ਪਾਈਪਿੰਗ ਕੱਢੀ ਹੈ, ਗਲੇ ਦੇ ਉੱਪਰ ਵੀ ਪਾਈਪਿੰਗ ਕੱਢੀ ਹੈ। ਇਸ ਤਰ੍ਹਾਂ ਪਾਈਪਿੰਗ ਕੱਢ ਕੇ ਜਿਹੜਾ ਹੈਗਾ ਸੂਟ ਤਿਆਰ ਕੀਤਾ ਹੋਇਆ। ਬਾਹਾਂ ਤੇ ਵੀ ਜਿੱਦਾਂ ਨੀਚੇ ਘੇਰੇ ਦੇ ਉੱਤੇ ਵਰਕ ਹੈਗਾ ਆ, ਹੈਂਡ ਵਰਕ ਹੈ ਸਾਰਾ, ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਬਾਹਾਂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੇਖੋ ਜਿਹੜਾ ਇਹ ਤਾਂ ਨੀਚੇ ਵਰਕ ਹੋਇਆ ਹੋਇਆ, ਦੇਖੋ ਮੋਢੇ ਦੇ ਉੱਪਰ ਵੀ ਇਹ ਵਾਲਾ ਵਰਕ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਹੈਗਾ, ਕਲਰ ਵੀ ਬਹੁਤ ਪਿਆਰਾ ਕਲਰ ਹੈਗਾ ਆ। ਤੇ ਇਹਦੇ ਨਾਲ ਸਿੰਪਲ ਸਲਵਾਰ ਰੱਖੀ ਹੈ, ਜਿੱਦਾਂ ਕਿ ਉਹ ਸਟੇਟ ਸਲਵਾਰਾਂ ਹੀ ਬਣਵਾਉਂਦੇ ਆ ਸਾਰੇ ਸੂਟਾਂ ਦੀਆਂ, ਸਟੇਟ ਸਲਵਾਰ ਰੱਖੀ ਹੋਈ ਹੈ। ਤੇ ਚਾਕਾਂ ਤੇ ਜਿਹੜੀ ਹੈਗੀ ਦੇਖੋ ਪਾਈਪਿੰਗ ਕੱਢੀ ਹੈ। ਤੇ ਅਗਲਾ ਉਹਨਾਂ ਦਾ ਸੂਟ ਹੈਗਾ ਇਹ ਵਾਲਾ ਜੀ, ਇਹ ਔਰਗੰਜਾ ਦਾ ਸੂਟ ਹੈਗਾ, ਇਹ ਵੀ ਜਿਹੜਾ ਹੈਗਾ ਹੈਂਡ ਵਰਕ ਦਾ ਸੂਟ ਹੈ। ਆ ਦੇਖੋ, ਪਿਓਰ ਔਰਗੰਜਾ ਦਾ ਸੂਟ ਹੈਗਾ ਆ। ਇਹਦੇ ਉੱਤੇ ਅਸੀਂ ਕੋਈ ਸਿੰਪਲ ਰੱਖਿਆ ਕਿਉਂਕਿ ਵਰਕ ਬਹੁਤ ਜ਼ਿਆਦਾ ਸੀਗਾ, ਫਿਰ ਜ਼ਿਆਦਾ ਕੁਛ ਕਰਿਆ ਵੀ ਨਹੀਂ ਵਧੀਆ ਲੱਗਦਾ। ਇਹਦੇ ਵਿੱਚ ਵੀ ਆਪਾਂ ਨੇ ਟਾਪਟਾ ਲਗਾਇਆ ਹੋਇਆ, ਟਾਪਟਾ ਅਸੀਂ ਵਿੱਚ ਲੂਜ ਹੀ ਰੱਖਦੇ ਹੁੰਦੇ ਹਾਂ। ਆ ਦੇਖੋ, ਚਾਹੇ ਲਾਈਨਿੰਗ ਲਗਾਉਣੀ ਹੈ ਚਾਹੇ ਟਾਪਟਾ ਲਗਾਉਣਾ, ਵਿੱਚ ਥੋੜ੍ਹਾ ਜਿਹਾ ਆਪਾਂ ਲੂਜ ਰੱਖਦੇ ਹੁੰਦੇ ਹਾਂ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਿਓਰ ਹੈਂਡ ਵਰਕ ਦਾ ਜਿੱਦਾਂ ਆਪਾਂ ਕਹਿ ਦਈਏ ਹੈ ਨਾ।
ਸੂਟ ਹੈਗਾ ਆ। ਇੱਦਾਂ ਇਹਨਾਂ ਦੀਆਂ ਬਾਹਾਂ, ਇਹਨਾਂ ਦੀ ਵੀ ਸਿੰਪਲ ਸਲਵਾਰ, ਪਿਓਰ ਦੀਆਂ ਸਲਵਾਰਾਂ ਨੇ। ਅਤੇ ਅਗਲਾ ਜਿਹੜਾ ਹੈਗਾ ਸੂਟ ਹੈਗਾ ਜੀ, ਅਗਲਾ ਜਿਹੜਾ ਸੂਟ ਹੈਗਾ ਜੀ ਫੁਲਕਾਰੀ ਸੂਟ ਹੈਗਾ ਆ। ਇਹ ਵੀ ਪਿਓਰ ਔਰਗੰਜਾ ਦਾ ਸੂਟ ਹੈਗਾ। ਆ ਦੇਖੋ, ਜਾਗੋ ਵਾਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਵਾਈਟ ਕਲਰ ਦਾ ਸੂਟ ਹੈਗਾ, ਜਾਗੋ ਵਾਲਾ ਸੂਟ ਹੈ ਜੀ। ਦੇਖੋ, ਬਹੁਤ ਜ਼ਿਆਦਾ ਸੋਹਣਾ, ਹੈਂਡ ਵਰਕ ਦਾ ਅਤੇ ਪਲੱਸ ਥਰੈਡ ਵਰਕ ਦਾ ਕੰਮ ਹੋਇਆ ਹੋਇਆ ਉੱਪਰ, ਬਹੁਤ ਸੋਹਣਾ ਸੂਟ ਹੈ। ਆ ਦੇਖੋ, ਘੱਗਰੇ ਵਗੈਰਾ ਨਾਲ ਪਾਇਆ ਵੀ ਸੋਹਣਾ ਲੱਗਣਾ। ਪਿੱਛੇ ਅਸੀਂ ਇਹਨਾਂ ਦੇ ਜਿਹੜੇ ਹੈਗੇ ਨੇ ਲਟਕਣ ਲਗਾਏ ਆ, ਇਹ ਵਾਲੇ ਲਟਕਣ ਲਗਾਏ ਹੋਏ ਆ ਪਿੱਛੇ, ਪਿੱਛੇ ਆਪਣੇ ਇਹ ਲਟਕਣ ਲਗਾਏ ਹੋਏ ਆ। ਇਹ ਬਾਹਾਂ 'ਤੇ ਵਰਕ ਹੈਗਾ ਆ ਸੇਮ ਇਹਨਾਂ ਦੀ, ਜਿਹੜਾ ਹੈਗਾ ਬੋਟਮ 'ਤੇ ਵੀ ਵਰਕ ਹੈਗਾ, ਪਿਓਰ ਦੀ ਬੋਟਮ ਹੈ, ਬੋਟਮ 'ਤੇ ਵੀ ਸੇਮ ਵਰਕ ਹੈਗਾ। ਦੇਖੋ, ਮੂਹਰੀ 'ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਇਸ ਤਰ੍ਹਾਂ। ਅਤੇ ਨਾਲ ਦੁਪੱਟਾ ਇਹਨਾਂ ਦਾ, ਦੁਪੱਟਾ ਵੀ ਆਪਣੇ ਕੋਲ ਹੀ ਸੀਗਾ। ਦੇਖੋ, ਦੁਪੱਟਾ ਵੀ ਫੁਲਕਾਰੀ ਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਇਸ ਤਰ੍ਹਾਂ ਦੁਪੱਟਾ। ਦੁਪੱਟੇ 'ਤੇ ਵੀ ਜਿਹੜੀ ਹੈਗੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਇਸ ਤਰ੍ਹਾਂ, ਸਮੋਸਾ ਲੈਸ ਦੀ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਇਹ ਉਹਨਾਂ ਦੇ ਹੈਗੇ ਸੂਟ ਜੀ। ਅਤੇ ਇਹ ਛੋਟੇ ਜਿਹੇ ਬੱਚੇ ਦਾ ਆਪਾਂ ਨੇ ਕੁੜਤਾ ਪਜਾਮਾ ਤਿਆਰ ਕਰਿਆ ਜਾਗੋ ਵਾਸਤੇ। ਆਹ ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇਸ ਵਾਰੀ ਕਾਫੀ ਕੁੜਤੇ ਪਜਾਮੇ ਬਣਾਏ ਬੱਚਿਆਂ ਦੇ। ਵੈਸੇ ਆਪਾਂ ਹੁਣ ਮੈਂ ਕੁੜਤੇ ਪਜਾਮੇ ਘੱਟ ਹੀ ਫੜਦੀ ਹਾਂ, ਕਿਉਂਕਿ ਲੇਡੀ ਸੂਟਾਂ ਦਾ ਬਹੁਤ ਜ਼ਿਆਦਾ ਰਸ ਪਿਆ ਹੋਇਆ ਬਣਾਉਣ ਵਾਸਤੇ। ਚਲੋ, ਇਹ ਜਿਹੜੇ ਹੈਗੇ ਦੋ ਘਰਾਂ ਦੇ ਕੁੜਤੇ ਪਜਾਮੇ ਬਣਾਉਣੇ ਪਏ, ਉਹ ਆਪਣੇ ਤੋਂ ਹੀ ਸਾਰੇ ਕੱਪੜੇ ਵਗੈਰਾ ਬਣਵਾਉਂਦੇ ਆ। ਫਿਰ ਪਹਿਲਾਂ ਵੀ ਬਣਾ ਕੇ ਦਿੱਤੇ ਆ ਕੁੜਤੇ ਪਜਾਮੇ ਕਿਸੇ ਦੇ, ਬੱਚਿਆਂ ਦੇ ਕੁੜਤੇ ਪਜਾਮੇ 'ਤੇ ਮੈਂ ਕਿਹਾ ਚਲੋ ਬਣਾ ਦਿੰਦੇ ਹਾਂ, ਕਿਉਂਕਿ ਕੁੜਤੇ ਪਜਾਮੇ ਟਾਈਮ ਬਹੁਤ ਜ਼ਿਆਦਾ ਖਾਂਦੇ ਆ ਜੀ, ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ ਕੱਟ ਕੱਟ ਕੇ ਹੈ ਨਾ, ਪੱਟੀਆਂ, ਜੇਬਾਂ, ਕਫ ਵਗੈਰਾ ਦਾ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ। ਇਹ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਦੇਖੋ, ਉੱਪਰ ਬੈਣ ਲਾ ਕੇ ਬਣਾਇਆ, ਗਰਦਨੀ ਲਾ ਕੇ, ਛੋਟੀ ਜਿਹੀ ਜੇਬ ਲਗਾਈ ਹੋਈ ਹੈ, ਕਫ ਲਗਾਏ ਹੋਏ ਆ ਛੋਟੇ ਛੋਟੇ। ਇਹ ਦੋ ਕੁ ਸਾਲ ਦੇ ਬੱਚੇ ਦਾ, ਦੋ ਢਾਈ ਸਾਲ ਦੇ ਬੱਚੇ ਦਾ ਕੁੜਤਾ ਪਜਾਮਾ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਪਜਾਮਾ ਬਣਾਇਆ, ਉੱਪਰ ਲਾਸਟਿਕ ਪਾਈ ਹੋਈ ਹੈ। ਅਤੇ ਸਾਰੇ ਹੁਣ ਅੱਜ ਉਹਨਾਂ ਨੇ ਜਾਣਾ ਜਾਗੋ 'ਤੇ। ਇਸ ਵਾਰੀ ਸਾਡੇ ਕੋਲ ਇੰਨਾ ਕੁ ਜ਼ਿਆਦਾ ਰਸ ਸੀ ਨਾ, ਜਮਾਂ ਟਾਈਮ ਟੂ ਟਾਈਮ ਕੱਪੜੇ ਦੇ ਰਹੇ ਆ। ਹਜੇ ਕੱਲ੍ਹ ਨੂੰ ਕਿਸੇ ਦੇ ਕੱਪੜੇ ਜਾਣੇ ਆ, ਉਹਨਾਂ ਦੇ ਦੋ ਕਮੀਜ਼ ਰਹਿੰਦੇ ਆ, ਸਲਵਾਰਾਂ ਬਣੀਆਂ ਹੋਈਆਂ, ਦੋ ਕਮੀਜ਼ ਰਹਿੰਦੇ ਆ, ਉਹ ਕੱਪੜੇ ਵੀ ਤਿਆਰ ਕਰਦੇ ਆ। ਅੱਜ ਅਸੀਂ ਵਿਆਹ 'ਤੇ ਜਾਣਾ, ਲੇਟ ਹੀ ਜਾਵਾਂਗੇ। ਪਹਿਲਾਂ ਮੈਂ ਇੱਕ ਸ਼ਰਟ ਕਮੀਜ਼ ਤਿਆਰ ਕਰਕੇ ਜਾਊਂਗੀ, ਦੇਖਦੇ ਆ ਫਿਰ, ਚਲੋ ਜਿੰਨੇ ਕੁ ਲੇਟ ਪਹੁੰਚਿਆ ਜਾਊ, ਕਿਉਂਕਿ ਫਿਰ ਬਹੁਤ ਜ਼ਿਆਦਾ ਕੰਮ ਗਲ ਚੜ੍ਹਿਆ ਪਿਆ ਜੀ। ਇੱਕ ਕਮੀਜ਼ ਸ਼ਾਮ ਨੂੰ ਆ ਕੇ ਬਣਾਵਾਂਗੇ। ਮਾਸਟਰ ਵੀ ਜਿਹੜਾ ਹੈਗਾ ਟਾਈਮ 'ਤੇ ਕੱਪੜੇ ਉਹਨਾਂ ਨੂੰ ਵੀ ਔਖਾ ਹੋ ਜਾਂਦਾ, ਮਾਸਟਰ ਕੋਲੇ ਵੀ ਬਹੁਤ ਜ਼ਿਆਦਾ ਕੱਪੜੇ ਪਏ ਆ ਜਿਹੜੇ ਲੇਟ ਦੇਣੇ ਆ। ਇਹ ਜਿਹੜੇ ਦੇਣੇ ਸੀਗੇ, ਚਲੋ ਕੁਛ ਨਾ ਕੁਛ ਮੈਂ ਸਾਂਭ ਲੈਂਦੀ ਹਾਂ। ਇਹ ਕਟਿੰਗ ਹੋਏ ਹੋਏ ਆ ਕਮੀਜ਼, ਇਹ ਕੱਲ੍ਹ ਨੂੰ ਦੇਣੇ ਸੀਗੇ। ਮੈਂ ਕਿਹਾ ਜੇ ਮਾਸਟਰ ਨੇ ਨਾ ਦਿੱਤੇ, ਕਈ ਵਾਰ ਵਿੱਚ ਦੀ ਇਹ ਲਾਰਾ ਲੂਰਾ ਲਾ ਜਾਂਦੇ ਆ ਵੀ ਇਹ ਹੋ ਗਿਆ, ਬਿਮਾਰ ਹੋ ਗਿਆ ਮੈਡਮ, ਮੈਂ ਬਿਮਾਰ ਹੋ ਗਿਆ, ਐਂ ਕਰ ਜਾਂਦੇ ਨੇ। ਮੈਂ ਕਿਹਾ ਵੀ ਜੇ ਨਾ ਟਾਈਮ 'ਤੇ ਮਿਲੇ ਫਿਰ ਔਖਾ ਹੋ ਜਾਂਦਾ ਹੈ ਨਾ। ਅਤੇ ਇਹ ਕਮੀਜ਼ਾਂ ਮੈਂ ਆਪ ਹੀ ਕਰਦੀ, ਜਿਹੜੇ ਲੰਬੇ ਟਾਈਮ ਵਾਲੇ ਕੱਪੜੇ ਪਏ ਆ ਉਹ ਮਾਸਟਰ ਜੀ ਬਣਾ ਰਹੇ ਆ। ਅਤੇ ਜਦੋਂ ਵੱਧ ਟਾਈਮ ਹੁੰਦਾ, ਕੱਲ੍ਹ ਨੂੰ ਵੀ ਦੇਣੇ ਆ ਤਿੰਨ ਚਾਰ ਸੂਟ। ਹੁਣ ਐਂ ਹੋਇਆ ਪਿਆ, ਵਿਆਹ ਵੀ ਚੰਗਾ ਨਹੀਂ ਲੱਗਦਾ ਹੈਗਾ ਅਤੇ ਵਿਆਹ 'ਤੇ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ ਜਦੋਂ ਆਪਦਾ ਕੰਮ ਇੰਨਾ ਗਲ ਚੜ੍ਹਿਆ ਪਿਆ ਹੁੰਦਾ। ਆਪਾਂ ਦੇਖਾਂਗੇ ਇੱਕ ਦੋ ਵਜੇ ਤੱਕ ਵਿਆਹ 'ਤੇ, ਕਿਉਂਕਿ ਤਿੰਨ ਤਿੰਨ ਵੱਜ ਜਾਂਦੇ ਨੇ ਜੀ। ਜਦੋਂ ਨੂੰ ਸ਼ਗਨ 'ਤੇ ਬਿਠਾਉਣਾ ਹੁੰਦਾ ਹੈ ਨਾ, ਉਦੋਂ ਨੂੰ ਆਪਾਂ ਜਾਵਾਂਗੇ। ਦੇਖਿਆ, ਚਲੋ ਸ਼ਗਨ ਵਗੈਰਾ ਕਰ ਆਵਾਂਗੇ ਹੈ ਨਾ, ਇਹੀ ਹੁੰਦਾ ਹੈਗਾ। ਅਤੇ ਹੁਣ ਮੈਂ ਪਹਿਲਾਂ ਇਹ ਕੱਪੜੇ ਉਹਨਾਂ ਨੇ ਫੜਨ ਆਉਣਾ, ਮੈਂ ਕਿਹਾ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ ਹੈ ਨਾ। ਇੱਕ ਵਾਰੀ ਦੁਬਾਰਾ ਫੇਰ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦੇ ਹਾਂ ਜੀ। ਆਪਣਾ ਐਡਰੈਸ ਹੈਗਾ ਹੈ Kaur Sandhu Boutique and Beauty Saloon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਲੈਣੀ ਹੈ ਨਾ, ਸਾਡੇ ਕੋਲੋਂ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਜਿਹੜਾ ਹੈਗਾ ਕੱਪੜਾ ਖਰੀਦਣਾ, ਉਹ ਵੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਕੱਪੜਾ ਹੁੰਦਾ ਆ। ਤੁਸੀਂ ਜਿਹੋ ਜਿਹੇ ਮਰਜ਼ੀ ਕੱਪੜੇ ਸਾਡੇ ਕੋਲੋਂ ਖਰੀਦ ਸਕਦੇ ਹੋ। ਬਾਕੀ ਜਿਹੜਾ ਹੈਗਾ ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਨੇ ਵਰਕ ਵੀ ਕਰਾਉਣੇ ਆ, ਚਾਹੇ ਤੁਸੀਂ ਹੈਂਡ ਹੈਂਡ ਵਰਕ ਸੂਟ ਤਿਆਰ ਕਰਵਾਉਣੇ ਆ, ਥਰੈਡ ਵਰਕ ਸੂਟ ਤਿਆਰ ਕਰਾਉਣੇ ਆ, ਨੀਡਲ ਵਰਕ ਸੂਟ ਤਿਆਰ ਕਰਾਉਣੇ ਆ, ਹੈ ਨਾ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆਪਣੇ ਬੁਟੀਕ 'ਤੇ ਸੂਟ ਤਿਆਰ ਹੁੰਦੇ ਆ। ਤੁਸੀਂ ਜਦੋਂ ਮਰਜ਼ੀ ਆ ਕੇ ਸਾਡਾ ਵਰਕ ਚੈੱਕ ਕਰ ਸਕਦੇ ਹੋ ਅਤੇ ਬਣਵਾ ਸਕਦੇ ਹੋ, ਕਿਉਂਕਿ ਕਾਫੀ ਸੂਟ ਆਪਣੇ ਬਣ ਚੁੱਕੇ ਆ, ਹੈ ਨਾ। ਜਿਹੜੇ ਭੈਣ ਭਾਈਆਂ ਨੇ, ਭੈਣਾਂ ਨੇ ਇੱਕ ਇੱਕ ਦੋ ਦੋ ਸੂਟ ਪਹਿਲਾਂ ਬਣਵਾਏ ਆ, ਉਹਨਾਂ ਦੇ ਕਾਫੀ ਕਾਫੀ ਸੂਟ ਆਪਣੇ ਕੋਲੇ ਜਿਹੜੇ ਹੈਗੇ ਨੇ ਵਰਕ ਹੋ ਕੇ ਗਏ ਆ ਅਤੇ ਦੁਬਾਰਾ ਦੁਬਾਰਾ ਦਿੱਤੇ ਆ। ਵਰਕ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਹੈਗਾ। ਡਰੈਸ ਬਣਾਈ ਹੈ, ਜਾਗੋ ਵਾਲੀ ਡਰੈਸ ਹੈ ਇਹ। ਆਹ ਦੇਖੋ, ਜਿੱਦਾਂ ਜਾਰਜੱਟ ਦੇ ਉੱਤੇ ਹਨਾ ਬਰੋਕਟ ਦਾ ਜਿਹੜਾ ਹੈਗਾ, ਬਰੋਕਟ ਦੀ ਸ਼ਰਟ ਹੈ। ਇਸ ਤਰ੍ਹਾਂ ਜਿਹੜੀ ਹੈਗੀ ਇਹਦੇ ਨਾਲ ਇਹ ਵਾਲਾ ਜਿਹੜਾ ਗਰਾਰਾ ਬਣਿਆ ਹੋਇਆ। ਆਹ ਦੇਖੋ, ਇਹ ਵਾਲਾ ਗਰਾਰਾ ਹੈਗਾ। ਸ਼ਰਟ ਆਪਾਂ ਨੇ ਕਿੱਦਾਂ ਬਣਾਈ ਹੈ ਦੇਖੋ, ਬੱਚੇ ਦੀ ਸ਼ਰਟ ਹੈ, ਜਾਗੋ ਵਾਲੀ ਡਰੈਸ। ਤੇ ਇਸ ਤਰ੍ਹਾਂ ਜਿਹੜੀ ਹੈਗੀ ਬਾਂਹ ਬਣਾਈ ਹੈ ਪਾਕਿਸਤਾਨੀ, ਨੀਚੇ ਆਪਾਂ ਨੇ ਇਹ ਵਾਲੀ ਮੋਤੀ ਵਾਲੀ ਲੈਸ ਲਾਤੀ, ਬਾਕੀ ਸਿੰਪਲ ਰੱਖੀ ਹੈ। ਬਾਕੀ ਆਪਾਂ ਨੇ ਬਿਲਕੁਲ ਸਿੰਪਲ ਰੱਖੀ ਹੈ ਜੀ। ਵਿੱਚ ਜਿਹੜੀ ਹੈਗੀ ਲਾਈਨਿੰਗ ਲਾਈ ਹੈ ਸਾਰੀ ਕਮੀਜ਼ ਦੇ ਵਿੱਚ। ਕਮੀਜ਼ ਆਪਾਂ ਨੇ ਸ਼ਾਰਟ ਬਣਾਇਆ, ਜਿੱਦਾਂ ਇਹ ਕਮੀਜ਼ ਦੇਖੋ ਸ਼ਕਰਟ ਦੇ ਸੌਰੀ, ਸਰਾਰੇ ਦੇ ਇੱਥੇ ਕੁ ਤੱਕ ਹੀ ਆਉਣੇ। ਇਹਦੇ ਨਾਲ ਸ਼ਾਰਟ ਸ਼ਰਟ ਹੀ ਵਧੀਆ ਲੱਗਦੀ ਹੈ। ਇਹ ਆਪਾਂ ਨੇ ਸ਼ਾਰਟ 'ਚ ਸ਼ਰਟ ਰੱਖੀ ਹੈ। ਇਹ ਜਾਗੋ ਵਾਲੇ ਕੱਪੜੇ ਆ, ਦੇਣੇ ਆ ਕਿਸੇ ਦੇ। ਇੱਕ ਆਪਾਂ ਨੇ ਦੇਖੋ ਇਹ ਕੁੜਤਾ ਪਜਾਮਾ ਬਣਾਇਆ ਬੱਚੇ ਦਾ, ਇਹ ਥੋੜਾ ਜਿਹਾ ਵੱਡੇ ਬੱਚੇ ਦਾ। ਇਹ ਜਿਹੜਾ ਕੁੜਤਾ ਪਜਾਮਾ ਨਾਲ ਤਿਆਰ ਕਰਿਆ ਜੀ ਆਪਾਂ ਨੇ, ਇੱਕ ਸਾਲ ਦੇ ਬੱਚੇ ਦਾ ਕੁੜਤਾ ਪਜਾਮਾ ਤਿਆਰ ਕਰਿਆ। ਇਹ ਤਿੰਨੇ ਡਰੈਸਾਂ ਹੀ ਬੱਚਿਆਂ ਦੀਆਂ ਨੇ। ਇਹ ਵੱਡੇ ਬੱਚੇ ਦਾ ਕੁੜਤਾ ਪਜਾਮਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਇਹ ਸੂਟ ਹੈਗਾ ਆ ਗੁੜੀਆ ਦਾ, ਤੇ ਸਭ ਤੋਂ ਛੋਟੇ ਬੱਚੇ ਦਾ, ਇੱਕ ਸਾਲ ਦੇ ਬੱਚੇ ਦਾ ਇਹ ਵਾਲਾ ਕੁੜਤਾ ਪਜਾਮਾ ਬਣਾਇਆ ਛੋਟਾ ਜਿਹਾ। ਇਹ ਆਪਾਂ ਨੇ ਅੱਜ ਦੇਣੇ ਸੀਗੇ। ਕੁਛ ਜਿਹੜਾ ਕੰਮ ਰਹਿੰਦਾ ਸੀਗਾ, ਇਹ ਕਮੀਜ਼ ਮੈਂ ਹੁਣੇ ਬਣਾ ਕੇ ਹਟੀ ਆ। ਹੁਣ ਉਹਨਾਂ ਨੇ ਇਹ ਵਾਲੇ ਕੱਪੜੇ ਜਿਹੜੇ ਹੈਗੇ ਫੜਨ ਆਉਣਾ ਆ। ਚਲੋ ਜਦੋਂ ਪ੍ਰੋਗਰਾਮ ਹੁੰਦਾ ਆ ਹਨਾ ਅਗਲੇ ਦੇ, ਆਪਾਂ ਨੂੰ ਵੀ ਪਤਾ ਹੀ ਹੈ ਵੀ ਅੱਜ ਜਾਗੋ ਤੇ ਜਾਣਾ। ਮਸਾਂ ਜਿਹੜੇ ਹੈਗੇ ਨੇ ਕੱਪੜੇ ਸਾਰੇ ਟਾਈਮ ਚੋਂ ਟਾਈਮ ਕੱਢ ਕੇ ਮਸਾਂ ਪੂਰ ਚੜਾਏ ਨੇ ਇਹ। ਬਾਕੀ ਉਹਨਾਂ ਦੇ ਕੱਪੜੇ ਪਹਿਲਾਂ ਦੇਤੇ ਸੀਗੇ ਅਸੀਂ, ਦੋ ਸੂਟ ਕਿਸੇ ਦੇ ਹੋਰ ਦੇਣੇ ਸੀਗੇ ਉਹਨਾਂ ਦੇ ਵਿਆਹ ਦੇ ਵਿੱਚ ਹੀ, ਜਿਹੜੇ ਜਿਨ੍ਹਾਂ ਦੇ ਜਾਗੋ ਆ ਉਹਨਾਂ ਦੇ ਵੀ ਕੱਪੜੇ ਆਏ ਹੋਏ ਸੀਗੇ ਪਹਿਲਾਂ। ਦੋ ਸੂਟ ਉਹ ਮਸਾਂ ਤਿਆਰ ਕਰਕੇ ਭੇਜੇ ਆ। ਹੁਣ ਇਹਨਾਂ ਨੂੰ ਵੀ ਮੈਂ ਰੱਖ ਦਿੰਦੀ ਹਾਂ, ਫੜਨ ਆ ਰਹੇ ਨੇ, ਉਹਨਾਂ ਦੀ ਕਾਲ ਆ ਗਈ ਆਪਾਂ ਨੂੰ। ਤੇ ਫਿਰ ਜੇ ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਆਪਾਂ ਵਿੱਚ ਲਾਵਾਂਗੇ, ਤੁਸੀਂ ਪਾਇਆ ਹੋਇਆ ਵੀ ਦੇਖ ਸਕਦੇ ਹੋ ਵੀ ਕਿੱਦਾਂ ਦਾ ਲੱਗਦਾ।